ਸਾਡੀ ਕੋਸ਼ਿਸ਼ ਹੈ ਕਿ ਅਸੀਂ ਅਗਲੇ 3-4 ਮਹੀਨੇ ਦੇ ਵਿੱਚ ਜਿਹੜੇ ਟੀਕਾ ਲਾਉਣ ਵਾਲੇ ਆ, ਉਹਨਾਂ ਦੇ ਸਾਰਿਆਂ ਦੇ ਟੀਕੇ ਲਾਣੇ ਬੰਦ ਕਰਾ ਦਈਏ। ਪਹਿਲਾ ਸਾਡਾ ਸਟੈਪ ਹੋਏਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਯੋਜਨਾਵਾਂ ਹੈਗੀਆਂ, ਇਹ ਇਹਨਾਂ ਨੂੰ ਲੋਕਾਂ ਦੇ ਵਿੱਚ ਬਹੁਤ ਇੱਕ ਲੈ ਕੇ ਉਤਸ਼ਾਹ, ਮੈਂ ਕਹੂੰਗਾ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ। ਔਰ ਇਹ ਇਸੇ ਤਰ੍ਹਾਂ ਜਿਹੜੇ ਸਾਡੇ ਹੁਣ ਯੂਥ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਅਗਲੇ 3-4 ਮਹੀਨੇ ਦੇ ਵਿੱਚ ਜਿਹੜੇ ਟੀਕਾ ਲਾਉਣ ਵਾਲੇ ਆ, ਉਹਨਾਂ ਦੇ ਸਾਰਿਆਂ ਦੇ ਟੀਕੇ ਲਾਣੇ ਬੰਦ ਕਰਾ ਦਈਏ। ਪਹਿਲਾ ਸਾਡਾ ਸਟੈਪ ਹੋਏਗਾ। ਜਦੋਂ ਇੰਜੈਕਟਿੰਗ ਡਰੱਗ ਯੂਜ਼ਰ, ਜਿਹੜੇ ਹੈਰੋਇਨ ਚਿੱਟੇ ਵਾਲੇ ਆ, ਜਦੋਂ ਉਹ ਗੋਲੀਆਂ ਤੇ ਆ ਜਾਣਗੇ ਜਾਂ ਅਸੀਂ ਲਿਕੁਇਡ ਮੈਥਾਡੋਨ ਬਹੁਤ ਜਗ੍ਹਾ ਤੇ ਸ਼ੁਰੂ ਕਰ ਰਹੇ ਹਾਂ, ਉਹ ਇਕੁਅਲੀ ਇਫੈਕਟਿਵ ਹੁੰਦੀ ਹੈ ਟੀਕੇ ਜਿੰਨੀ, ਉਹਦੇ ਨਾਲ ਇਮੀਡੀਏਟਲੀ ਜਿਹੜਾ ਹੈਗਾ ਓਵਰਡੋਜ਼ ਡੈਥ ਹੋਣੀਆਂ ਬੰਦ ਹੋ ਜਾਣਗੀਆਂ, ਮੌਤਾਂ ਹੋਣੀਆਂ ਬੰਦ ਹੋ ਜਾਣਗੀਆਂ। ਤੇ ਦੂਜਾ ਉਹਦਾ ਫਾਇਦਾ ਹੋਏਗਾ ਕਿ ਜਿਹੜਾ ਤੁਹਾਡਾ HIV, ਕਾਲਾ ਪੀਲੀਆ, ਹੈਪੇਟਾਈਟਸ, ਇਹੋ ਜਿਹੀਆਂ ਜਿਹੜੀਆਂ ਜਾਨਲੇਵਾ ਬਿਮਾਰੀਆਂ ਉਹ ਹੋਣੀਆਂ ਬੰਦ ਹੋ ਜਾਣਗੀਆਂ। ਤੇ ਇਹਦੇ ਨਾਲ ਨਾਲ ਜਿਹੜਾ ਹੈਗਾ, ਇਹ ਤਾਂ ਸਾਡੇ ਜਿਹੜੇ ਪ੍ਰੋਗਰਾਮ ਚੱਲਦੇ ਆ ਉਹਨਾਂ ਬਾਰੇ ਆ। ਤੇ ਇੱਕ ਮੈਂ ਲੋਕਾਂ ਨੂੰ ਅਪੀਲ ਕਰਨੀ ਹੈ ਕਿ ਅੱਜ ਕੱਲ੍ਹ ਜਿਹੜੀ ਸਰਦੀ ਦੀ ਜਿਹੜੀ ਇੱਕ ਸ਼ੀਤ ਲਹਿਰ ਹੈ, ਬਹੁਤ ਜ਼ਿਆਦਾ ਚੱਲ ਰਹੀ ਆ। ਇਹਦੇ 'ਚ ਖਾਸ ਤੌਰ ਤੇ ਜਿਹੜੇ ਬਜ਼ੁਰਗ ਹੈ ਔਰ ਬੱਚੇ ਆ ਔਰ ਪ੍ਰੈਗਨੈਂਟ ਲੇਡੀਜ਼ ਹੈ ਜਾਂ ਕੋਈ ਕਿਸੇ ਬਿਮਾਰੀ ਤੋਂ, ਜਿਸ ਤਰ੍ਹਾਂ ਕੋਈ ਕੈਂਸਰ ਹੈ ਜਾਂ ਕਿਸੇ ਦਾ ਡਾਇਲਸਿਸ ਹੁੰਦਾ, ਜਿਹੜੇ ਕਿਸੇ ਵੀ ਕਰੋਨਿਕ ਬਿਮਾਰੀ ਤੋਂ ਪੀੜਤ ਹੈ, ਉਹਨਾਂ ਨੂੰ ਆਪਣੇ ਆਪ ਨੂੰ ਗਰਮ ਰੱਖਣਾ ਚਾਹੀਦਾ, ਵਾਰਮ ਰੱਖਣਾ ਚਾਹੀਦਾ। ਔਰ ਉਹਨਾਂ ਨੇ ਸਵੇਰੇ ਸਵੇਰੇ ਸੈਰ ਕਰਨ ਨਹੀਂ ਜਾਣਾ। ਜਦੋਂ ਜਾਣਾ ਹੈ ਤਾਂ ਉਹਨਾਂ ਨੇ ਪ੍ਰੋਪਰ ਕੱਪੜੇ ਪਹਿਨੇ ਹੋਣ ਔਰ ਜੇ ਉਹਨਾਂ ਨੇ ਸੈਰ ਵੀ ਕਰਨੀ ਆ, ਬਾਹਰ ਘੁੰਮਣ ਫਿਰਨ ਵੀ ਅਵੋਇਡ ਕਰਨਾ ਚਾਹੀਦਾ। ਇਹਦੇ ਨਾਲ ਇੱਕ ਹੋਰ ਬਹੁਤ ਜ਼ਿਆਦਾ ਜ਼ਰੂਰੀ ਗੱਲ ਇਹ ਹੈ ਕਿ ਜਦੋਂ ਸਰਦੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਲੋਕ ਅਕਸਰ ਜਿਹੜੀ ਅੰਗੀਠੀ ਬਾਲ ਕੇ ਆਪਣੇ ਕਮਰੇ 'ਚ ਰੱਖ ਕੇ ਸਾਰੀਆਂ ਖਿੜਕੀਆਂ ਬੰਦ ਕਰਕੇ ਸੌਂ ਜਾਂਦੇ, ਉਹਦੇ ਨਾਲ ਮੌਤ ਤੱਕ ਹੋ ਜਾਂਦੀ ਹੈ। ਬਹੁਤ ਸਾਰੀਆਂ ਜ਼ਹਿਰੀਲੀਆਂ ਗੈਸਾਂ ਰਿਲੀਜ਼ ਹੁੰਦੀਆਂ ਉਹਦੇ ਨਾਲ, ਜਿਸ ਤਰ੍ਹਾਂ ਕਾਰਬਨ ਮੋਨੋਆਕਸਾਈਡ ਵਗੈਰਾ। ਤੇ ਉਹ ਬੰਦੇ ਜਦੋਂ ਸੌਂਦੇ ਆ ਇਸ ਤਰ੍ਹਾਂ ਅੰਗੀਠੀ ਰੱਖ ਕੇ, ਤੇ ਜੇ ਸਾਰੀਆਂ ਖਿੜਕੀਆਂ ਬੰਦ ਕਰ ਲੈਂਦੇ ਆ ਉਹ, ਤਾਂ ਫਿਰ ਸੁੱਤੇ ਰਹਿ ਜਾਂਦੇ ਆ ਉਹ, ਪਤਾ ਨਹੀਂ ਚੱਲਦਾ, ਮਤਲਬ ਜਿਹਨੂੰ ਬੜੀ ਤੁਸੀਂ ਕਹਿ ਲਓ ਵੀ ਇੱਕ ਸਾਇਲੈਂਟ ਡੈਥ ਹੋ ਜਾਂਦੀ ਹੈ ਉਹਦੇ ਨਾਲ। ਤੇ ਇਹ ਕਦੇ ਨਹੀਂ ਕਰਨਾ। ਜੇ ਤੁਸੀਂ ਆਪਣੇ ਆਪ ਨੂੰ ਗਰਮ ਕਰਨਾ ਤੇ ਤੁਸੀਂ ਧੂਣੀ ਸੇਕਦੇ ਹੋ। ਵੈਸੇ ਤਾਂ ਅੱਜ ਕੱਲ੍ਹ ਹੀਟਰ ਜਾਂ ਹੋਰ ਜਿਹੜੇ ਕੋਈ ਸਾਧਨ ਹੈਗੇ ਆ, ਲੇਕਿਨ ਫਿਰ ਵੀ ਜੇ ਤੁਸੀਂ ਕੋਈ ਆਪਣੇ ਘਰੇ ਅੰਦਰ ਅੰਗੀਠੀ ਜਾਂ ਕੁਛ ਇਸ ਤਰ੍ਹਾਂ ਦਾ ਕੋਈ ਕਰਦੇ ਹੋ ਆਪਣੇ ਆਪ ਨੂੰ ਗਰਮ ਕਰਨ ਲਈ, ਜਾਂ ਹੌਟ ਵਾਟਰ ਬੋਟਲ ਲੈ ਲਓ ਤੇ ਜਾਂ ਫਿਰ ਇੱਕ ਅੱਧੀ ਖਿੜਕੀ ਖੋਲ੍ਹ ਦਿਓ, ਫਿਰ ਇਹ ਦਿੱਕਤ ਨਹੀਂ ਆਏਗੀ, ਫਿਰ ਤੁਹਾਡੀ ਜਾਨ ਨੂੰ ਖਤਰਾ ਨਹੀਂ ਹੋਏਗਾ ਵੀ ਇੱਕ ਅੱਧੀ ਖਿੜਕੀ ਖੋਲ੍ਹ ਲਿਓ। ਤੇ ਇਹ ਵੀ ਧਿਆਨ ਰੱਖਣ ਦੀ ਲੋੜ ਹੈ। ਤੇ ਜਿਹੜੇ ਬਜ਼ੁਰਗ ਹੈ, ਮੈਂ ਫਿਰ ਰਿਪੀਟ ਕਰ ਰਿਹਾ ਜੀ, ਛੋਟੇ ਬੱਚੇ ਆ ਔਰ ਜਿਹੜਾ ਕੋਈ ਵੀ ਕਰੋਨਿਕ ਕਿਸੇ ਡਿਜ਼ੀਜ਼ ਤੋਂ ਪੀੜਤ ਹੈ ਜਾਂ ਸਟੀਰੋਇਡ ਦੀ ਦਵਾਈ ਲੈਂਦੇ ਆ, ਉਹਨਾਂ ਨੂੰ ਉਚੇਚੇ ਤੌਰ ਤੇ ਧਿਆਨ ਰੱਖਣ ਦੀ ਲੋੜ ਹੈ। ਸਿਰਫ ਆਉਣ ਵਾਲਾ ਹਫ਼ਤਾ, 10 ਦਿਨ, 15 ਦਿਨ ਦੀ ਗੱਲ ਹੈ, ਉਸ ਤੋਂ ਬਾਅਦ ਮੌਸਮ ਸਾਫ਼ ਹੋ ਜਾਣਾ। ਸੋ 15 ਦਿਨ ਲਈ ਉਹਨਾਂ ਨੂੰ ਸਾਰਿਆਂ ਨੂੰ ਪ੍ਰੀਕਾਸ਼ਨ ਲੈਣੀ ਚਾਹੀਦੀ ਹੈ। ਇਹ 'ਚ ਟਾਰਗੇਟ ਸਾਡਾ ਹੈਗਾ ਜੀ, ਅਸੀਂ 3 ਕਰੋੜ ਲੋਕਾਂ ਨੂੰ ਹਰ ਬੰਦੇ ਨੂੰ ਬਣਾ ਕੇ ਦੇਣਾ।
ਇਹਦੇ ਵਾਸਤੇ ਕ੍ਰਾਈਟੇਰੀਆ ਸਿਰਫ ਦੋ ਹੈਗੇ ਆ ਜੀ। ਇੱਕ ਤਾਂ ਆਧਾਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ ਔਰ ਵੋਟਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ, ਤੇ ਜਿਹੜੇ ਬੱਚੇ ਆ ਉਹਨਾਂ ਦਾ ਡਿਪੈਂਡੈਂਟ ਕਾਰਡ ਹੋਣਾ ਚਾਹੀਦਾ ਜਿਹਨਾਂ ਦੇ ਅਜੇ ਵੋਟਰ ਕਾਰਡ ਨਹੀਂ ਬਣੇ। ਆਹ ਦੋ ਹੀ ਕ੍ਰਾਈਟੇਰੀਆ ਹੈਗੇ ਆ ਜੀ, ਆਧਾਰ ਤੇ ਵੋਟਰ ਕਾਰਡ। ਕੋਈ ਬੜਾ ਸਿੰਪਲ ਹੈ, ਯੂਨੀਵਰਸਲ ਹੈ, ਦੁਨੀਆ 'ਚ ਪਹਿਲੀ ਆਪਣੀ ਕਿਸਮ ਦੀ ਸਕੀਮ ਹੈ ਔਰ ਬਹੁਤ ਮਤਲਬ ਜਿਹੜੇ ਲੋਕਾਂ ਨੂੰ ਹੈਗਾ ਉਹ ਕਰਜ਼ਾਈ ਹੋਣ ਤੋਂ ਵੀ ਬਚਾਏਗੀ, ਅੱਛੀਆਂ ਮਿਆਰੀ ਸਿਹਤ ਸਹੂਲਤਾਂ ਮਿਲਣਗੀਆਂ। ਔਰ 650 ਤੋਂ ਵੱਧ ਜਿਹੜੇ ਪ੍ਰਾਈਵੇਟ ਹਸਪਤਾਲ ਇੰਪੈਨਲ ਹੋ ਚੁੱਕੇ ਆ, ਮੈਡੀਕਲ ਕਾਲਜ ਤਕਰੀਬਨ ਸਾਰੇ ਹੋ ਚੁੱਕੇ ਆ ਜੀ, ਤੇ ਬਹੁਤ ਸਾਰੇ ਕਾਰਪੋਰੇਟ ਹਸਪੀਟਲਸ, ਵੱਡੇ ਹਸਪੀਟਲ, ਪ੍ਰਾਈਵੇਟ ਹਸਪੀਟਲ ਵੀ ਸਾਰੇ ਜਿਹੜੇ ਹੈਗੇ ਆ ਸਾਨੂੰ ਜੁਆਇਨ ਕਰ ਰਹੇ ਆ। ਤੇ ਓਵਰਆਲ ਸਾਰੇ ਇਹਦੇ ਜਿੰਨੇ ਵੀ ਪੱਖ ਹੈਗੇ, ਸਾਰੇ ਪੱਖਾਂ ਤੋਂ ਇੱਕ ਬਹੁਤ ਵਧੀਆ ਸਕੀਮ ਹੈ ਇਹ। ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਔਰ ਜੇ ਸਰਕਾਰ ਨੇ ਇਹਦੇ ਵਾਸਤੇ ਅਜੇ ਫਿਲਹਾਲ 1200 ਕਰੋੜ ਦਾ ਬਜਟ ਰੱਖਿਆ, ਇਸ ਤੋਂ ਸਿਵਾਏ ਹੋਰ ਵੀ ਸਾਨੂੰ ਕਈ ਸੋਰਸਸ ਤੋਂ ਪੈਸੇ ਆਉਣੇ ਆ। ਸੋ ਜੇ 1200 ਤੋਂ 1500 ਕਰੋੜ ਰੁਪਈਆ ਸਰਕਾਰ ਜਿਹੜੀ ਖਰਚੇਗੀ, ਉਨੇ ਪੈਸੇ ਲੋਕਾਂ ਦੀ ਜੇਬ ਵਿੱਚ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਉਹਨਾਂ ਨੇ ਕਰਨੇ ਸੀ ਸਿਹਤ ਦੇ ਉੱਤੇ ਕਿਸੇ ਐਮਰਜੈਂਸੀ, ਜਿਹਦੇ ਵਾਸਤੇ ਉਹਨਾਂ ਕੋਲੇ, ਸਾਰੇ ਬੰਦਿਆਂ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਕਰਜ਼ਾ ਲੈਣਾ ਪੈਂਦਾ, ਆਪਣੇ ਗਹਿਣੇ ਵਿਕ ਜਾਂਦੇ ਆ, ਜ਼ਮੀਨਾਂ ਗਹਿਣੇ ਰੱਖੀਆਂ ਜਾਂਦੀਆਂ, ਘਰ ਤੱਕ ਵਿਕ ਜਾਂਦੇ ਆ। ਸੋ ਇਹ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਕਰਕੇ ਜਿਹੜੇ ਲੋਕ ਪਾਵਰਟੀ ਲਾਈਨ ਤੋਂ ਨੀਚੇ ਚਲੇ ਜਾਂਦੇ ਸੀ, ਉਹ ਨਹੀਂ ਹੋਏਗਾ ਔਰ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲਣਗੀਆਂ, ਐਮਰਜੈਂਸੀ ਕੇਅਰ ਮਿਲੇਗੀ ਤੇ ਲੋਕਾਂ ਨੂੰ ਸੋਚਣਾ ਨਹੀਂ ਪਏਗਾ, ਮਤਲਬ ਮਜਬੂਰੀ 'ਚ ਹੋ ਕੇ ਮਤਲਬ ਪ੍ਰਾਈਵੇਟ ਹਸਪਤਾਲ ਜਾ ਕੇ ਮਹਿੰਗਾ ਇਲਾਜ ਕਰਾਉਣ ਦਾ। ਉਹਨਾਂ ਨੂੰ ਜਿਹੜਾ ਹੈਗਾ ਉਹ ਸਾਰਾ ਖਰਚਾ ਸਰਕਾਰ ਕਰੇਗੀ। ਬਹੁਤ ਅੱਛੀ ਯੋਜਨਾ ਇਹ, ਤੇ ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਜਿਸ ਤਰ੍ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਜੈਨ ਸਾਹਿਬ ਨੇ ਦਿੱਲੀ ਤੋਂ ਸ਼ੁਰੂ ਕੀਤਾ, ਮਾਨ ਸਾਹਿਬ ਨੇ ਹੋਰ ਉਹਨੂੰ ਵਧੀਆ ਤਰੀਕੇ ਨਾਲ ਲਾਗੂ ਕੀਤਾ ਕਿ ਜਿਹੜੀ ਬਿਜਲੀ ਦੀ ਸੀ ਯੋਜਨਾ, ਹੁਣ ਕੋਈ ਇਹੋ ਜਿਹੀ ਸਟੇਟ ਨਹੀਂ ਹੈ ਜਿੱਥੇ ਉਹਨਾਂ ਨੂੰ ਗਰੀਬਾਂ ਨੂੰ ਘੱਟੋ ਘੱਟ ਜਿਹੜੀ ਬਿਜਲੀ ਹੈ ਉਹ ਫ੍ਰੀ ਨਾ ਮਿਲਦੀ ਹੋਵੇ। ਤੇ ਇਸੇ ਤਰ੍ਹਾਂ ਇਹ ਯੋਜਨਾ ਜਿਹੜੀ ਹੈਗੀ ਆ, ਤੁਸੀਂ ਦੇਖ ਲੈਣਾ ਕਿ ਇਹਨੂੰ ਪੂਰੇ ਦੇਸ਼ ਵਿੱਚ ਕਾਪੀ ਕੀਤਾ ਜਾਏਗਾ ਆਉਣ ਵਾਲੇ ਸਮੇਂ। ਮੈਂ ਤੁਹਾਨੂੰ ਦੱਸਿਆ ਵੀ 650 ਦੇ ਕਰੀਬ ਜਿਹੜੇ ਹੈਗੇ ਆ ਉਹ ਇੰਪੈਨਲ ਹੋ ਚੁੱਕੇ ਆ। ਬਾਕੀ ਉਹਨਾਂ ਦੀ ਵੀ ਕਾਫੀ ਰਸ਼ ਹੈਗਾ, ਉਹ ਵੀ ਇੰਪੈਨਲ ਹੋਣਾ ਚਾਹੁੰਦੇ ਆ, ਕਿਉਂਕਿ ਜਿਹੜਾ ਹੁਣ ਇੰਪੈਨਲ ਨਹੀਂ ਹੋਏਗਾ ਉਹਨਾਂ ਨੂੰ ਕਾਫੀ ਨੁਕਸਾਨ ਹੋਏਗਾ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਕਲਾਇੰਟੇਜ ਘਟੇਗੀ, ਕਿਉਂਕਿ ਜੇ ਉਹੀ ਇਲਾਜ, ਵਧੀਆ ਇਲਾਜ, ਕਿਉਂਕਿ ਅਸੀਂ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਪ੍ਰਾਇਮਰੀ ਕੇਅਰ ਤੋਂ ਲੈ ਕੇ ਖਾਂਸੀ, ਜ਼ੁਕਾਮ, ਬਲੱਡ ਪ੍ਰੈਸ਼ਰ, ਸ਼ੂਗਰ, ਦਮਾ, ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਆਮ ਆਦਮੀ ਕਲੀਨਿਕ 'ਚ ਹੋ ਰਿਹਾ, ਪ੍ਰੈਗਨੈਂਸੀ ਦਾ ਹੋ ਰਿਹਾ, ਹੈਪੇਟਾਈਟਸ, HIV ਦੀ ਟੈਸਟਿੰਗ ਹੋ ਰਹੀ ਆ, ਸਨੇਕ ਬਾਈਟ ਦੀ, ਡੌਗ ਬਾਈਟ ਦੀ ਵੈਕਸੀਨੇਸ਼ਨ ਹੋ ਰਹੀ ਆ ਮੁਹੱਲਾ ਕਲੀਨਿਕਾਂ ਦੇ ਵਿੱਚ। ਤੇ ਜੇ ਇਹ ਸਾਰਾ ਇਲਾਜ ਅਸੀਂ ਦੇ ਰਹੇ ਹਾਂ, ਇਸ ਤੋਂ ਲੈ ਕੇ ਅਸੀਂ ਸੈਕੰਡਰੀ ਕੇਅਰ, ਡਿਸਟ੍ਰਿਕਟ ਹਸਪਤਾਲ 'ਚ ਸਾਰੀਆਂ ਜਿਹੜੀ ਐਸੈਂਸ਼ੀਅਲ ਮੈਡੀਸਿਨਸ ਫ੍ਰੀ ਦੇ ਰਹੇ ਹਾਂ। ਔਰ ਅਸੀਂ ਲਿਵਰ ਟਰਾਂਸਪਲਾਂਟ ਪਹਿਲੀ ਵਾਰੀ ਆ ਕਿ ਸਰਕਾਰੀ ਹਸਪਤਾਲ ਦੇ ਵਿੱਚ ਲਿਵਰ ਟਰਾਂਸਪਲਾਂਟ ਹੋ ਰਿਹਾ। ਇਸੇ ਤਰ੍ਹਾਂ ਅਸੀਂ ਕਿਡਨੀ ਟਰਾਂਸਪਲਾਂਟ ਸ਼ੁਰੂ ਕਰਨ ਜਾ ਰਹੇ ਹਾਂ। ਸੋ ਸਰਕਾਰ ਆਪਣੇ ਹਸਪਤਾਲ ਵੀ ਠੀਕ ਕਰ ਰਹੀ ਆ, ਪ੍ਰਾਈਵੇਟ ਨਾਲ ਕੋਲੈਬੋਰੇਟ ਕਰ ਰਹੀ ਆ। ਇੱਕ ਹੈਲਦੀ ਜਿਹੜਾ ਹੈਗਾ, ਮੈਂ ਕਹੂੰਗਾ ਇਹਨੂੰ, ਸਾਡੀ ਆਪਸ 'ਚ ਕੋਆਪਰੇਸ਼ਨ ਹੈ, ਅਸੀਂ ਕੋਈ ਕੰਪੀਟੀਟਰ ਨਹੀਂ ਆ।
So we are collaborators, we are ਆਪਾਂ ਇੱਕ ਦੂਜੇ ਦੀ ਅਸੀਂ ਮਦਦ ਕਰਦੇ ਹਾਂ। ਅਸੀਂ ਜਿਵੇਂ ਜੇ ਸਪੋਜ਼ ਆਰਗਨ ਟਰਾਂਸਪਲਾਂਟ ਹੈ ਤਾਂ ਉਹ ਸਰਕਾਰੀ ਹਸਪਤਾਲਾਂ ਚੋਂ ਆਉਣਗੇ ਤੇ ਅਸੀਂ ਬਹੁਤ ਸਾਰੇ ਜਗ੍ਹਾ ਤੇ ਅਸੀਂ ਜਿਹੜੇ DNB ਦੇ ਕੋਰਸਸ ਹੈ, ਪੋਸਟ ਗ੍ਰੈਜੂਏਟ ਕੋਰਸਸ ਆਪਣੇ ਹਸਪਤਾਲਾਂ 'ਚ, ਸਾਡੇ ਕੋਲ ਸਪੈਸ਼ਲਿਸਟ ਵੀ ਆ। ਇੱਕ ਸਭ ਤੋਂ ਵੱਡੀ ਜਿਹੜੀ ਵਧੀਆ ਗੱਲ ਹੋਈ ਹੈ ਕਿ ਅਸੀਂ ਮੈਡੀਕਲ ਅਫਸਰ ਤਾਂ ਰੱਖੇ ਸੀ 1400, ਜਿਹਦੇ ਚੋਂ 800 ਦੇ ਕਰੀਬ ਜੁਆਇਨ ਕਰ ਚੁੱਕੇ ਆ। 200 ਨੂੰ ਅਸੀਂ 170 ਦੇ ਕਰੀਬ, 67 ਦੇ ਕਰੀਬ ਅਸੀਂ ਹੋਰ ਦੇਣ ਜਾ ਰਹੇ ਹਾਂ। ਮੁੱਖ ਮੰਤਰੀ ਸਾਹਿਬ 17 ਤਰੀਕ ਨੂੰ ਨਰਸਸ ਆਉਣਗੀਆਂ, ਡਾਕਟਰ ਹੋਰ ਆਉਣਗੇ। ਇਹਦੇ ਨਾਲ ਸਭ ਤੋਂ ਵੱਡੀ ਖਬਰ ਇਹ ਹੋਈ ਹੈ ਕਿ ਅਸੀਂ ਜਿਹੜੇ 65 ਸਾਲ ਵਾਲੇ ਰੱਖੇ ਸੀ, ਜਿਹੜੇ ਵੀ ਕਿਹਾ ਸੀ ਜਿਹੜੇ ਡਾਕਟਰ ਆ ਉਹਨਾਂ ਨੂੰ ਰਿਟਾਇਰ ਨਹੀਂ ਕਰਾਂਗੇ 58 ਸਾਲ ਤੇ, ਜਿਹੜੇ ਸਪੈਸ਼ਲਿਸਟ ਹੈ ਉਹਦੇ ਵਿੱਚ ਕਾਫੀ ਲੋਕਾਂ ਨੇ ਜੁਆਇਨ ਕੀਤਾ। PG bonded ਦੇ ਵਿੱਚ 100 ਤੋਂ ਵੱਧ ਡਾਕਟਰਾਂ ਨੇ ਜੁਆਇਨ ਕੀਤਾ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਅਸੀਂ ਜਦੋਂ ਇੱਕ ਅਸੀਂ ਕਿਹਾ ਵੀ ਜਿਸ ਤਰ੍ਹਾਂ ਅਸੀਂ ਮੁਹੱਲਾ ਕਲੀਨਿਕ 'ਚ ਰੱਖਿਆ, ਆਮ ਆਦਮੀ ਕਲੀਨਿਕ 'ਚ ਇੰਪੈਨਲਡ ਕਰਕੇ ਰੱਖਿਆ ਸੀ, ਸਪੈਸ਼ਲਿਸਟ ਨੂੰ ਇੰਪੈਨਲ ਕਰਾਂਗੇ, ਉਹਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਉਹਦੇ 'ਚ ਤਕਰੀਬਨ ਤਕਰੀਬਨ ਜਿਹੜਾ ਹੈਗਾ ਉਹ ਅਸੀਂ 300 ਡਾਕਟਰ ਰੱਖਣੇ ਸੀ, 600 650 ਨੇ ਅਪਲਾਈ ਕੀਤਾ ਤੇ ਉਹਨਾਂ ਦੀ ਇੰਟਰਵਿਊਜ਼ ਚੱਲ ਰਹੀਆਂ ਹੈਗੀਆਂ ਤੇ ਉਹਦੇ 'ਚ ਸਾਨੂੰ ਉਮੀਦ ਹੈ ਕਿ ਸਾਡੀ ਜਿਹੜੀ ਸਪੈਸ਼ਲਿਸਟ ਦੀ ਕਮੀ ਆ ਉਹ ਵੀ ਪੂਰੀ ਹੋ ਜਾਏਗੀ। ਤੇ ਸਾਡੇ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਇਹ ਅਗਲੇ 6 ਮਹੀਨੇ ਦਾ ਮੇਰਾ ਟਾਰਗੇਟ ਹੈ। ਉਹ ਸਾਰੇ ਵੈਂਟੀਲੇਟਰ ਅਸੀਂ ਆਪਣੇ ਜਿੱਥੇ ਜਿੱਥੇ ਸਾਡੇ ਗਏ ਹੋਏ ਆ ਸਾਰੇ ਮੈਂ ਚੈੱਕ ਕਰਵਾ ਰਿਹਾ, ਉਹ ਸਾਰੇ ਵਾਪਸ ਲਵਾਂਗੇ ਵਰਕਿੰਗ ਕੰਡੀਸ਼ਨ 'ਚ ਕਰਕੇ। ਡਾਕਟਰਸ ਦੀ ਟ੍ਰੇਨਿੰਗ ਸ਼ੁਰੂ ਹੈ ਤੇ ਅਸੀਂ ਆਪਣੇ ਕ੍ਰਿਟੀਕਲ ਕੇਅਰ ਬਲਾਕ ਜਿਸ ਤਰ੍ਹਾਂ ਅਸੀਂ ਪਟਿਆਲੇ ਵੀ ਸ਼ੁਰੂ ਕਰ ਚੁੱਕੇ ਹਾਂ, ਮੋਹਾਲੀ ਵੀ ਸ਼ੁਰੂ ਕਰ ਚੁੱਕੇ ਹਾਂ ਔਰ ਲੁਧਿਆਣੇ ਦੇ ਵੀ ਸ਼ੁਰੂ ਕਰ ਚੁੱਕੇ ਹਾਂ, ਜਲੰਧਰ ਦੇ ਵਿੱਚ ਵੀ। ਇਸ ਤਰ੍ਹਾਂ ਅਸੀਂ ਇਹਨੂੰ ਐਕਸਟੈਂਡ ਕਰਕੇ ਉਹਨੂੰ ਵੀ ਅਸੀਂ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੈਂਟੀਲੇਟਰ ਔਰ ਕਾਰਡੀਅਕ ਮੋਨੀਟਰ ਔਰ ਟ੍ਰੇਨਡ ਡਾਕਟਰ ਸਾਰੇ ਮੈਂ ਜਿਹੜੀ ਮੈਨ ਪਾਵਰ ਹੈ ਸਾਰੀ ਅਵੇਲੇਬਲ ਹੋਏਗੀ।
ਸਰ, 179 ਜਿਹੜੇ, ਹਾਂਜੀ।
ਹਾਂ, ਇਹ ਇੱਕ ਤਾਂ ਜਿਹੜੇ ਤੁਹਾਡੇ ਜਿੰਨੇ ਵੀ ਵੱਡੇ ਪਿੰਡ ਹੈ ਜਿਨ੍ਹਾਂ ਦੀ 1000 ਤੋਂ ਵੱਧ ਪੋਪੂਲੇਸ਼ਨ ਹੈ, ਜਿੰਨੇ ਵਾਰਡ ਹੈ ਉਹਨਾਂ ਸਾਰਿਆਂ 'ਚ ਲੱਗ ਰਹੀ ਆ। ਇਹਦੇ ਨਾਲ ਨਾਲ ਕਿਸੇ ਨੂੰ ਟ੍ਰੀਟਮੈਂਟ ਦੀ ਲੋੜ ਹੁੰਦੀ ਆ, ਜਿਵੇਂ ਆਪਣਾ ਇਹ ਜ਼ਿਲ੍ਹਾ ਹਸਪਤਾਲ ਹੈ ਤੁਹਾਡਾ, ਮੰਡੀ ਗੋਬਿੰਦਗੜ੍ਹ 'ਚ ਹਸਪਤਾਲ ਹੈ, CSC ਹੈ ਤੁਹਾਡੀ ਚਨਾਰਥਲ ਹੈ, ਅਮਲੋਹ ਹੈ, ਜਿੰਨੇ ਤੁਹਾਡੇ ਜਿਹੜੇ ਸੈਕੰਡਰੀ ਕੇਅਰ ਜਿਹਨੂੰ ਅਸੀਂ ਕਹਿੰਦੇ ਹਾਂ, ਸੈਕੰਡਰੀ ਕੇਅਰ ਕਵਰਡ ਹੁੰਦੀ ਆ ਇਹਦੇ ਵਿੱਚ। ਉਹਨਾਂ ਹਸਪਤਾਲਾਂ ਦੇ ਵਿੱਚ ਵੀ ਜਾ ਕੇ ਜੇ ਕੋਈ ਬੰਦਾ ਆ ਗਿਆ, ਉਹਨੂੰ ਆਪਰੇਸ਼ਨ ਦੀ ਅੱਜ ਲੋੜ ਹੈ, ਤਾਂ ਉੱਥੇ ਉਹਦਾ ਨੰਬਰ ਨਹੀਂ ਆਇਆ ਤਾਂ ਔਨ the spot ਉਹਦਾ ਕਰਕੇ ਅਸੀਂ ਉਹਦੇ 'ਚ ਇਲਾਜ ਕਰ ਦਾਂਗੇ।